ਪਟਨੇ ਦੇ ਰਾਜੇ ਦਾ ਪੁੱਤਰ ਦੁਸ਼ਮਣਾਂ ਦਾ ਭਜਾਇਆ ਹੋਇਆ ਉਸ ਸਮੇਂ ਕੁਰੂਕਸ਼ੇਤਰ ਮੇ ਆਇਆ, ਤਾਂ ਉਹ ਰਸਤੇ ਵਿੱਚੋਂ ਸ਼ਿਕਾਰ ਖੇਡ ਕੇ ਮਿਰਗ ਮਾਰ ਲਿਆਇਆ ਤੇ ਉਸ ਦੇ ਪਾਸ ਉਸ ਵਕਤ ਸੰਪਦਾ ਕੁਛ ਨਹੀਂ ਸੀ ਅਤੇ ਉਹ ਮਿਰਗ ਸ੍ਰੀ ਗੁਰੂ ਜੀ ਅੱਗੇ ਭੇਟ ਕੀਤਾ। ਗੁਰੂ ਜੀ ਸਰਬ ਸ਼ਕਤੀਮਾਨ ਸਮਰੱਥ ਕਹਤੇ ਭਏ, ਭਾਈ ਬਾਲਾ, ਅਸੀਂ ਗ੍ਰਹਿਣ ਪੂਜਣ ਤਾਂ ਨਹੀਂ ਆਏ, ਤੁਸੀਂ ਇਹ ਸੇਰ ਸਾਲਣਾ ਪਾਏ ਕੇ ਚੁੱਲ੍ਹੇ ਤੇ ਧਰ ਦੇਵੋ। ਤਾਂ ਭਾਈ ਬਾਲੇ ਕਿਹਾ, ਜੀ ਸਤ ਬਚਨ ਜੀ। ਚੁੱਲ੍ਹਾ ਬਣਾਏ ਕਰ ਤੇ ਦੇਗ ਲਿਆ ਕੇ ਕਰ ਉਸ ਦੇ ਵਿੱਚ ਇਹ ਸਾਲਣ ਪਾ ਕੇ ਚੁੱਲ੍ਹੇ ਤੇ ਧਰ ਦਿੱਤਾ। ਤਬ ਲੋਕੀ ਧੂੰਆਂ ਦੇਖ ਕਰ ਸੋਟੇ ਲੈ ਹੱਥਾਂ ਪਕੜੇ ਦੌੜੇ ਆਏ ਅਰ ਆਖਣ ਲੱਗੇ, ਤੁਮ ਕੌਣ ਹੋ ਜੀ? ਅੱਜ ਕੇ ਦਿਨ ਤਾਂ ਤੁਰਕ ਵੀ ਤਰਾਸ ਕਰਦੇ ਹਨ, ਤੁਮ ਤਾਂ ਹਿੰਦੂ ਸਾਨੂੰ ਨਜ਼ਰ ਆਉਂਦਾ ਹੈ ਜੀ। ਸੱਚ ਆਖੋ ਜੋ ਐਸਾ ਹਾਂਡੀ ਮੈਂ ਕਿਆ ਧਰਿਆ ਹੈ? ਤਾਂ ਗੁਰੂ ਜੀ ਕਿਹਾ, ਭਾਈ, ਅਸੀਂ ਹਾਂਡੀ ਨੂੰ ਅਸਾਂ ਭੁੱਖ ਲੱਗੀ ਹੈ ਸੀ ਤਾਂ ਹਾਂਡੀ ਧਰੀ ਹੈ। ਤੇ ਸੰਨਿਆਸੀਆਂ ਕਿਹਾ, ਭਾਈ, ਇਸ ਹਾਂਡੀ ਮੇ ਕਿਆ ਧਰਿਆ ਹੈ? ਤਾਂ ਗੁਰੂ ਜੀ ਕਿਹਾ, ਭਾਈ, ਮਾਸ ਹੈ। ਤਾਂ ਸੰਨਿਆਸੀਆਂ ਕਿਹਾ, ਭਾਈ, ਉਧਰ ਸੂਰਜ ਗ੍ਰਹਿਣ ਲੱਗਾ ਹੈ, ਇਧਰ ਤੂੰ ਮਾਸ ਰਿੰਨ੍ਹ ਕਰ ਖਾਂਦਾ ਹੈ। ਤਾਂ ਸ੍ਰੀ ਗੁਰੂ ਬਾਬੇ ਜੀ ਕਿਹਾ, ਭਾਈ, ਗਿਆਨ ਮੇ ਬਾਤ ਕਰੋ। ਤਾਂ ਸੰਨਿਆਸੀਆਂ ਨੇ ਕਿਹਾ, ਉਹ ਲੋਕਾਂ ਨੂੰ ਹਟਾਏ ਕਰ ਕਹਾ, ਸੰਤ ਜੀ, ਗਿਆਨ ਕੀ ਬਾਤ ਕਰੋ। ਤਾਂ ਗੁਰੂ ਜੀ ਕਿਹਾ, ਸ਼ਲੋਕ ਉਚਾਰਨ ਕੀਤਾ। ਮਲਾਰ ਦੀ ਵਾਰ ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋ ਨਿਕਲਿਆ, ਉਹ ਮਾਸੇ ਅੰਦਰ ਵਾਸ। ਜੀਆਂ ਪਾਏ ਮਾਸ ਮੂੰਹ, ਉਹ ਮਿਲਿਆ ਹੱਡ ਚੰਮ ਤਨ ਮਾਸ। ਹੋ ਮਾਸੋਂ ਬਾਹਰ ਕੱਢਿਆ, ਮੰਮਾ ਮਾਸ ਗਿਰਾਸ, ਮੂੰਹ ਮਾਸੇ ਕਾ ਜੀ ਭੀਜਾ, ਮਾਸੇ ਕੀ ਮਾਸ। ਓ ਮਾਸੇ ਅੰਦਰ ਸਾਸ ਬੜਾ ਹੋਆ, ਵਿਆਹਿਆ ਘਰ ਲੈ ਆਇਆ ਮਾਸ। ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੈ ਸਾਕ। ਸਤਿਗੁਰ ਮਿਲੀਐ ਹੁਕਮ ਬੂਝੀਐ, ਤਾਂ ਕੋ ਆਵੈ ਰਾਸ। ਆਪ ਛੁਟੈ ਨਹੀਂ ਛੁਟੀਐ, ਨਾਨਕ ਬਚਨ ਬਿਨਾਸ। ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੇ। ਓ ਕੌਣ ਮਾਸ ਕੌਣ ਸਾਂਗ ਕਹਾਵਣੇ, ਕਿਸ ਕਿਸ ਮੇ ਪਾਪ ਸਮਾਣੇ। ਓ ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣ। ਮਾਸ ਛੋਡ ਬੈਸ ਓ ਨਰ ਪਕੜੈ, ਰਾਤੀ ਮਾਸ ਖਾਣੇ। ਫੜ ਕਰ ਲੋਕਾਂ ਨੂੰ ਦਿਖਾਲੇ, ਓ ਗਿਆਨ ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ, ਨਾਨਕ ਅੰਧੈ ਸਿਉ ਕਿਆ ਕਹੀਏ, ਨਾ ਕਹਿਆ ਬੂਝੇ ਅੰਧਾ ਸੋਏ। ਜੀ ਅੰਧਾ ਕਮਾਵੇ ਤਿਸ ਹਿਰਦੇ, ਸਿਉ ਲੋਚ ਨਾਹੀ। ਮਾਤ ਪਿਤਾ ਕੀ ਕਰਤ ਨਿਭੰਨੇ, ਓ ਮੱਛੀ ਮਾਸ ਨਾ ਖਾਈ। ਇਸਤਰੀ ਪੁਰਖੈ ਜਾਂ ਨਿਸ ਮੇਲਾ, ਉਥੇ ਮਧ ਕਮਾਈ। ਮਾਸਹੁ ਨਿਮੇ ਮਾਸਹੁ ਜੰਮੇ, ਓ ਹਮ ਮਾਸੇ ਕੇ ਭਾਂਡੇ। ਗਿਆਨ ਧਿਆਨ ਕੁਛ ਸੂਝੈ ਨਾਹੀ, ਚਤਰ ਕਹਾਵਣ ਪਾਂਡੇ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਜੀਆ ਜੰਤ ਸਭ ਮਾਸੋਂ ਹੋਏ, ਓ ਜੀਆਂ ਲਿਆ ਬਸੇਰਾ। ਅਬ ਅਭ ਭਖ ਭਖੈ ਭਖ ਤਜ ਛੋਡੈ, ਅੰਧ ਗੁਰੂ ਜਿਨ ਕੇਰਾ। ਮਾਸ ਪੁਰਾਣੀ ਮਾਸ ਕਤੇਬੀ, ਚੌ ਜੁਗ ਮਾਸ ਕਮਾਣਾ। ਜਜ ਕਾਜ ਵਿਆਵੇ ਸੁਆਵੇ, ਉਥੇ ਮਾਸ ਸਮਾਣਾ। ਇਸਤਰੀ ਪੁਰਸ਼ ਨਿਬੇਜੈ, ਮਾਸੋਂ ਪਾਤਸ਼ਾਹ ਸੁਲਤਾਨਾ। ਜੇ ਹੋ ਦਿਸੈ ਨਰਕ ਜਾਂਦੇ, ਤਾਂ ਉਨ੍ਹਾਂ ਕਾ ਦਾਨ ਨਾ ਲੈਣਾ। ਦੇਂਦੇ ਨਰਕ ਸੁਰਗ ਲੈਂਦੇ, ਦੇਖੋ ਇਹ ਧਿਆਨ ਧਿਗਾਣਾ। ਆਪ ਨਾ ਬੂਝੇ ਲੋਕ ਬੁਝਾਏ, ਪਾਂਧੇ ਖਰਾ ਸਿਆਣਾ। ਪਾਂਧੇ ਨੂੰ ਜਾਣ ਇਹੀ ਨਾਹੀ, ਕਿੱਥੋਂ ਮਾਸ ਉਪਜਿਆ। ਤੋਹਿਓ ਅੰਨ ਕਮਾਦ, ਕਪਾਹ ਤੋਹਿਓ ਤ੍ਰਿਭਵਨ ਗੰਨਾ। ਤੋਆ ਆਖੈ ਹਉ ਬਹੁ ਬਿਧ ਅੱਛਾ ਹੋਈਐ, ਬਹੁਤ ਵਿਕਾਰਾ। ਏ ਤੇ ਰਸ ਛੋਡ ਹੋਵੇ, ਸੰਨਿਆਸੀ ਨਾਨਕ ਕਹਿ ਵਿਚਾਰਾ। ਇਹ ਸ਼ਬਦ ਸੁਣ ਕਰ, ਇਹ ਸ਼ਬਦ ਸੁਣ ਕਰ ਖਟ ਦਰਸ਼ਨ ਕੀ ਨਿਸ਼ਾ ਹੋਈ। ਸਭ ਲੋਕ ਸ੍ਰੀ ਗੁਰੂ ਜੀ ਦੇ ਚਰਨੀਂ ਲੱਗੇ ਅਤੇ ਜੋ ਪਟਨੇ ਦਾ ਰਾਜਾ ਸੀ, ਉਸ ਦੀ ਮਾਂ ਬੜੀ ਨਿਮਰਤਾ ਹੋਈ। ਹੋਏ ਕਰ ਸ਼ਰਨੀ ਆਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਿਹਾ, ਨਾਮ ਜਪੋ, ਤੁਹਾਡਾ ਭਲਾ ਹੋਵੇਗਾ ਤੇ ਰਾਜ ਵੀ ਤੁਹਾਨੂੰ ਮਿਲ ਜਾਵੇਗਾ।
ਇਤਨਾ ਚਿਰ ਨੂੰ ਗ੍ਰਹਿਣ ਹਟ ਗਿਆ ਤਾਂ ਸਭ ਖਟ ਦਰਸ਼ਨ ਦੀ ਪੰਗਤ ਲਗਾਏ ਕੇ ਉਸੀ ਦੇਗ ਤੇ ਤਸਮੀਲ ਨਿਕਾਲ ਉਸ ਰਾਜ ਕੁਮਾਰ ਦੇ ਹੱਥੀਂ ਛਕਾਈ ਤੇ ਵਿਦਾ ਕੀਤਾ। ਉਹ ਬੋਲੇ ਗੁਰੂ ਜੀ ਦੇ ਸਿੱਖ ਹੋਏ, ਉਹ ਦੋਵੇਂ ਗੁਰੂ ਜੀ ਦੇ ਸਿੱਖ ਹੋਏ।